ਆਇਆ, ਕਹਿੰਦਾ ਵੀ ਪਿਛਲੇ ਸਾਲ ਇੱਕ ਖਿਡਾਰੀ ਦੀ ਮਦਦ ਕਰਵਾਈ ਸੀਗੀ, ਉਹ ਵਧੀਆ ਖੇਡਣ ਲੱਗ ਪਿਆ ਹੈ ਤੇ ਸੰਗਤ ਦਾ ਧੰਨਵਾਦ ਕਰਦੇ ਹੋ।
ਕੇਵਲ।
ਬਹੁਤ ਬਹੁਤ ਧੰਨਵਾਦ ਆ। ਵੀਰ ਆਇਆ, ਕਹਿੰਦਾ ਵੀ ਪਿਛਲੇ ਸਾਲ ਇੱਕ ਖਿਡਾਰੀ ਦੀ ਮਦਦ ਕਰਵਾਈ ਸੀਗੀ, ਉਹ ਵਧੀਆ ਖੇਡਣ ਲੱਗ ਪਿਆ ਹੈ ਤੇ ਸੰਗਤ ਦਾ ਧੰਨਵਾਦ ਕਰਦੇ ਹੋ। ਹਮੇਸ਼ਾ ਸੰਗਤ ਖੜਦੀ ਹੈ ਔਰ ਅੱਜ ਵੀ ਇਹ ਨੌਜਵਾਨ ਆਇਆ ਹੈ, ਜੱਜੀ ਕਬੱਡੀ ਖਿਡਾਰੀ ਹੈ ਰਾਮਗੜ੍ਹ ਤੋਂ। ਇਹਦੇ ਗੋਡੇ ਦਾ ਲਿਗਾਮੈਂਟ ਟੁੱਟਿਆ ਹੋਇਆ, ਆਪਰੇਸ਼ਨ ਹੋ ਗਿਆ ਸੀ, ਪਰ ਦਵਾਈਆਂ ਤੇ ਖੁਰਾਕ ਦੀ ਜਿਹੜੀ ਹੈਲਪ ਤੁਹਾਨੂੰ ਚਾਹੀਦੀ ਹੈ। ਉਹਦਾ ਤੇਰਾ ਗੋਡਾ ਠੀਕ ਹੈ ਨਾ? ਪਰ ਕੋਈ ਗੱਲ ਨਹੀਂ, ਬਾਬਾ ਮਿਹਰ ਕਰੂਗਾ, ਆਪਾਂ ਕੋਸ਼ਿਸ਼ ਕਰਾਂਗੇ ਨੌਜਵਾਨਾਂ ਤੇਰੇ ਨਾਲ ਕੋਈ ਬੰਦਾ ਪੱਕਾ ਜੋੜ ਦਈਏ ਔਰ ਜਿਹੜਾ ਤੈਨੂੰ ਹਰ ਮਹੀਨੇ ਕੋਈ ਖੁਰਾਕ ਨੂੰ ਮਾਇਆ ਭੇਜ ਦਿਆ ਕਰੇ ਔਰ ਜਿਹੜਾ ਤੇਰਾ ਆਉਣ ਵਾਲੇ ਸਮੇਂ ਦੇ ਵਿੱਚ ਤੂੰ ਖੇਡਣ ਵਾਲਾ ਹੋ ਜੇ। ਔਰ ਅੱਜ ਵੀ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਰੂਰ ਇਸ ਭਰਾ ਦੀ ਹੈਲਪ ਹੈ ਜਿਹੜੀ ਉਹ ਆਪਾਂ ਕਰਿਓ। ਸੋ ਕਲੱਬ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਨਾਲ ਲੱਗ ਕੇ ਜਿਹੜੀ ਆਪਾਂ ਵੀਰ ਜਰੂਰ ਆਪਾਂ ਵੀਰ ਦਾ ਕਰਵਾ ਦਈਏ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਉਧਰ ਭਾਈ ਰੂਪ ਚੰਦ ਪਬਲਿਕ ਸਕੂਲ ਭਾਈ ਰੂਪਾ ਦੇ ਪ੍ਰਿੰਸੀਪਲ ਸਾਹਿਬ, ਉਹ ਵੀ ਸਾਡੇ ਦਰਮਿਆਨ ਉਚੇਚੇ ਤੌਰ ਤੇ ਆਏ ਹੈ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ। ਅੱਧਿਓਂ ਵੱਧ ਮੇਰਾ ਖਿਆਲ ਹੈ ਕਿ ਸਾਰਾ ਜਿਹੜਾ ਸੇਲਬਰਾਹ ਚਾਹੇ ਸਿਧਾਣਾ ਹੈ।